ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ PTET 1 ਤੇ PTET 2 ਦੇ ਵਿਦਿਆਰਥੀਆਂ ਦੇ ਲਈ ਪੰਜਾਬੀ PEDAGOGY। ਇਸ 'ਚ ਵਿਸ਼ਾ ਹੈ ਜੀ ਮੁਲਾਂਕਣ, EVALUATION ਕੀ ਹੈ, ਇਸ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਕਰਾਵਾਂਗੀ। ਮੁਲਾਂਕਣ। ਮੁਲਾਂਕਣ ਦੋ ਸ਼ਬਦ ਮੁੱਲ ਜਮਾ ਅੰਕਨ ਤੋਂ ਬਣਿਆ ਹੈ, ਜਿਸ ਦਾ ਸ਼ਾਬਦਿਕ ਅਰਥ ਹੈ ਮੁੱਲਾਂ ਦਾ ਮਾਪਨ, ਵੈਲਿਊਜ਼। ਮੁਲਾਂਕਣ ਦਾ ਸੰਬੰਧ ਵਿਸ਼ਾ ਗਿਆਨ ਤੋਂ ਇਲਾਵਾ ਰੁਚੀ, ਸ਼ਖਸੀਅਤ ਦੇ ਗੁਣ ਤੇ ਪ੍ਰਵਿਰਤੀ ਨਾਲ ਹੁੰਦਾ ਹੈ। ਮੁਲਾਂਕਣ ਦੋ ਸ਼ਬਦ ਮੁੱਲ ਪਲੱਸ ਅੰਕਨ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਮੁੱਲਾਂ ਦਾ ਮਾਪਨ। ਤੇ ਮੁਲਾਂਕਣ ਦੇ ਵਿੱਚ ਵਿਦਿਆਰਥੀ ਦੇ ਗਿਆਨ ਤੋਂ ਇਲਾਵਾ ਉਸ ਦੀ ਸ਼ਖਸੀਅਤ, ਉਸ ਦੀ ਰੁਚੀ, ਉਸ ਵਿੱਚ ਕੀ ਪ੍ਰਵਿਰਤੀਆਂ ਨੇ, ਭਾਵ ਬੱਚੇ ਦਾ ਸਰਬਪੱਖੀ ਵਿਕਾਸ ਹੈ, ਉਸ ਦਾ ਮੁਲਾਂਕਣ ਕੀਤਾ ਜਾਂਦਾ ਹੈ। ਮੁਲਾਂਕਣ ਲਗਾਤਾਰ ਚੱਲਣ ਵਾਲੀ ਪ੍ਰਕਿਰਿਆ ਹੈ। ਵਿਦਿਆਰਥੀ ਦੀ ਵਿੱਦਿਆ ਪ੍ਰਾਪਤੀ ਦਾ ਪਤਾ ਨਾ ਲੱਗਣਾ ਪ੍ਰੀਖਿਆ ਪ੍ਰਣਾਲੀ ਦਾ ਮੁੱਖ ਦੋਸ਼ ਹੈ। ਦੇਖੋ, ਮੁਲਾਂਕਣ ਜੋ ਹੈ ਪ੍ਰੀਖਿਆ ਪ੍ਰਣਾਲੀ ਦੇ ਵਾਂਗ ਟਾਈਮ ਟੂ ਟਾਈਮ ਨਹੀਂ ਕੀਤਾ ਜਾਂਦਾ, ਲਗਾਤਾਰ ਚੱਲਦੀ ਹੈ, ਹਰ ਰੋਜ਼ ਚੱਲਦੀ ਹੈ। ਖੇਡ ਦੇ ਮੈਦਾਨ 'ਚ, ਕਲਾਸ 'ਚ ਬੱਚੇ ਜਦੋਂ ਆਪਸ 'ਚ ਗੱਲ ਕਰ ਰਹੇ ਨੇ, ਅਧਿਆਪਕ ਨਾਲ ਗੱਲ ਕਰ ਰਹੇ ਨੇ ਜਾਂ ਕਿਸੇ ਕੰਮ ਨੂੰ ਕਰ ਰਹੇ ਹਨ, ਤਾਂ ਮੁਲਾਂਕਣ ਜਿਹੜੀ ਹੈ ਉਹ ਲਗਾਤਾਰ ਚੱਲਣ ਵਾਲੀ ਪ੍ਰਕਿਰਿਆ ਹੈ। ਔਰ ਪ੍ਰੀਖਿਆ ਪ੍ਰਣਾਲੀ ਦਾ ਸਭ ਤੋਂ ਵੱਡਾ ਦੋਸ਼ ਕੀ ਸੀ ਜਿਸ ਕਰਕੇ ਮੁਲਾਂਕਣ ਅਪਣਾਇਆ ਗਿਆ, ਕਿ ਵਿਦਿਆਰਥੀ ਦੀ ਵਿੱਦਿਅਕ ਪ੍ਰਾਪਤੀ ਦਾ ਪਤਾ ਨਹੀਂ ਸੀ ਲੱਗਦਾ, ਕਿਉਂਕਿ ਸਾਲ 'ਚ ਜਿਹੜੇ ਹੈ ਐਗਜ਼ਾਮ ਤਿਮਾਹੀ, ਛਮਾਹੀ, ਮਾਹੀ ਅਤੇ ਫਿਰ ਸਾਲਾਨਾ ਹੁੰਦੇ ਨੇ ਅਤੇ ਬੱਚਾ ਰੱਟੇ ਲਾ ਕੇ ਜਿਹੜਾ ਹੈ ਉਹ ਪ੍ਰੀਖਿਆ ਪਾਸ ਕਰ ਲੈਂਦਾ ਸੀ। ਵਿਦਿਆਰਥੀਆਂ ਵਿੱਚ ਰੱਟੇ ਦੀ ਪ੍ਰਵਿਰਤੀ ਪ੍ਰੀਖਿਆ ਪ੍ਰਣਾਲੀ ਦਾ ਦੋਸ਼ ਹੈ ਅਤੇ ਸਕੂਲਾਂ ਵਿੱਚ ਗੁਣਾਤਮਕ ਤਕਨੀਕਾਂ ਦਾ ਸੰਬੰਧ ਵਿਦਿਆਰਥੀ ਦੇ ਆਂਤਰਿਕ ਮੁਲਾਂਕਣ ਲਈ ਕੀਤਾ ਜਾਂਦਾ ਹੈ। ਵਿਦਿਆਰਥੀ ਵਿੱਚ ਰੱਟੇ ਦੀ ਪ੍ਰਵਿਰਤੀ ਪ੍ਰੀਖਿਆ ਪ੍ਰਣਾਲੀ ਦਾ ਦੋਸ਼ ਹੈ, ਕਿਉਂਕਿ ਪ੍ਰੀਖਿਆ 'ਚ ਕੀ ਹੁੰਦਾ ਹੈ ਕਿ ਬੱਚਾ ਜਿਹੜਾ ਹੈ ਆਪਣੇ ਸਿਲੇਬਸ ਨੂੰ ਜਾਂ ਕੁਐਸਚਨ ਨੂੰ ਰੱਟਾ ਲਾ ਲੈਂਦਾ ਹੈ, ਉਹੀ ਪੇਪਰ 'ਚ ਆਉਂਦਾ ਹੈ, ਲਿਖਦਾ ਹੈ ਅਤੇ ਪਾਸ ਹੋ ਜਾਂਦਾ ਹੈ। ਸਕੂਲਾਂ ਵਿੱਚ ਵਿਦਿਆਰਥੀ ਦਾ ਜਿਹੜਾ ਹੈ ਗੁਣਾਤਮਕ ਤਕਨੀਕ, ਉਹਨਾਂ ਦੀ ਕੁਆਲਿਟੀ ਦਾ ਜਿਹੜੀ ਹੈ ਮੁਲਾਂਕਣ ਕੀਤਾ ਜਾਂਦਾ ਹੈ, ਉਸ ਦੇ ਆਂਤਰਿਕ ਜਾਂ ਅੰਦਰੂਨੀ ਮੁਲਾਂਕਣ ਦੇ ਨਾਲ ਉਸ ਦਾ ਸੰਬੰਧ ਹੁੰਦਾ ਹੈ।
ਮੁਲਾਂਕਣ ਅੱਜ ਦੇ ਵਿਸ਼ਾ ਜੋ ਮੈਂ ਤੁਹਾਨੂੰ ਕਰਵਾ ਰਹੀ ਹਾਂ, ਇਸ ਦੇ ਮਹੱਤਵਪੂਰਨ ਤੇ ਇੰਪੋਰਟੈਂਟ ਪੱਖ ਹੀ ਤੁਹਾਨੂੰ ਇਸ ਵੀਡੀਓ ਵਿੱਚ ਮੈਂ ਕਰਵਾਵਾਂਗੀ ਔਰ ਇਹਦੇ ਚੋਂ ਹੀ ਜਿਹੜਾ ਪੇਪਰ 'ਚ ਕਾਫੀ ਪ੍ਰਸ਼ਨ ਆਉਣ ਦੀ ਉਮੀਦ ਹੈ। ਮੁਲਾਂਕਣ ਦੀਆਂ ਤਕਨੀਕਾਂ ਪ੍ਰਮਾਣਿਕ, ਪ੍ਰਯੋਗਾਤਮਕ ਤੇ ਵਸਤੂਨਿਸ਼ਟ ਹੁੰਦੀਆਂ ਹਨ, ਵਸਤੂਨਿਸ਼ਟ ਹੋਣੀਆਂ ਚਾਹੀਦੀਆਂ ਹਨ। ਮੁਲਾਂਕਣ ਵਿਦਿਆਰਥੀ ਕੇਂਦਰਿਤ ਸਿਧਾਂਤ 'ਤੇ ਆਧਾਰਿਤ ਹੋਣਾ ਚਾਹੀਦਾ ਹੈ। ਦੇਖੋ, ਮੁਲਾਂਕਣ ਜੋ ਹੈ ਪ੍ਰਮਾਣਿਕ ਹੋਣਾ ਚਾਹੀਦਾ ਹੈ, ਮਤਲਬ ਕੋਈ ਵੀ ਜਿਹੜਾ ਹੈ ਮੈਂ ਕਰ ਲਾਂ, ਤੁਸੀਂ ਕਰ ਲਓ ਜਾਂ ਕੋਈ ਹੋਰ ਕਰ ਲੇ, ਉਸ ਦੇ ਨਤੀਜੇ ਇੱਕੋ ਜਿਹੇ ਤੇ ਪ੍ਰਮਾਣਿਤ ਹੋਣੇ ਚਾਹੀਦੇ ਨੇ। ਵਸਤੂਨਿਸ਼ਟ, ਆਬਜੈਕਟਿਵ ਜਿਹੜੇ ਪ੍ਰਸ਼ਨ ਇਹਦੇ 'ਚ ਹੋਣੇ ਚਾਹੀਦੇ ਨੇ। ਕੋਸ਼ਿਸ਼ ਕਰੀਏ ਕਿ ਮੁਲਾਂਕਣ ਜਿਹੜਾ ਹੈ ਪ੍ਰਯੋਗਾਤਮਕ, ਲਰਨਿੰਗ ਬਾਈ ਡੂਇੰਗ ਜਾਂ ਕਰਕੇ ਸਿੱਖੋ ਦੇ ਸਿਧਾਂਤ 'ਤੇ ਆਧਾਰਿਤ ਹੋਣਾ ਚਾਹੀਦਾ ਹੈ ਤੇ ਵਿਦਿਆਰਥੀ ਕੇਂਦਰਿਤ ਜੋ ਹੈ ਮੁਲਾਂਕਣ ਹੋਣਾ ਚਾਹੀਦਾ ਹੈ, ਕਿਉਂਕਿ ਮੁਲਾਂਕਣ ਅਸੀਂ ਕਰਨਾ ਹੀ ਵਿਦਿਆਰਥੀ ਦਾ ਹੈ। ਵਿਦਿਆਰਥੀ ਨੇ ਕੀ ਸਿੱਖਿਆ, ਕਿੰਨਾ ਸਿੱਖਿਆ ਤੇ ਕਿਵੇਂ ਸਿੱਖਿਆ, ਤਾਂ ਵਿਦਿਆਰਥੀ ਕੇਂਦਰਿਤ ਹੋਣਾ ਚਾਹੀਦਾ ਹੈ। ਵਿਦਿਆਰਥੀਆਂ ਵਿੱਚ ਬੁੱਧੀ ਅੰਕ ਮੁਲਾਂਕਣ ਪ੍ਰਕਿਰਿਆ ਦੁਆਰਾ ਮਾਪਿਆ ਜਾ ਸਕਦਾ ਹੈ। IQ ਜੋ ਹੈ ਵਿਦਿਆਰਥੀਆਂ ਦਾ ਅਸੀਂ ਇਵੈਲੂਏਸ਼ਨ ਮੁਲਾਂਕਣ ਦੇ ਰਾਹੀਂ ਮਾਪ ਸਕਦੇ ਹਾਂ। ਮੁਲਾਂਕਣ ਪ੍ਰਕਿਰਿਆ ਵਿੱਚ ਵਿਦਿਆਰਥੀਆਂ ਵਿੱਚ ਡਰ, ਚਿੰਤਾ, ਅੰਦਰੂਨੀ ਖਿੱਚੋਤਾਣ ਨਹੀਂ ਹੁੰਦਾ, ਕਿਉਂਕਿ ਬੱਚੇ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਸ ਦਾ ਜਿਹੜਾ ਹੈ ਮੁਲਾਂਕਣ ਕੀਤਾ ਜਾ ਰਿਹਾ ਹੈ। ਪ੍ਰੀਖਿਆ ਦੇ ਵਿੱਚ ਬੱਚਾ ਡਰ ਜਾਂਦਾ ਹੈ, ਡਰ ਦੇ ਨਾਲ ਜਿਹੜਾ ਕੁਐਸਚਨ ਭੁੱਲ ਜਾਂਦਾ ਹੈ, ਲੇਕਿਨ ਮੁਲਾਂਕਣ ਦਾ ਕਿਉਂਕਿ ਬੱਚੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਸ ਦਾ ਮੁਲਾਂਕਣ ਕੀਤਾ ਜਾ ਰਿਹਾ ਹੈ, ਇਸ ਕਰਕੇ ਬੱਚੇ ਵਿੱਚ ਡਰ, ਚਿੰਤਾ ਤੇ ਅੰਦਰੂਨੀ ਖਿੱਚੋਤਾਣ ਆਦਿ ਨਹੀਂ ਹੁੰਦੇ, ਕਿਉਂਕਿ ਮੁਲਾਂਕਣ ਜਿਹੜੀ ਹੈ ਉਹ ਲਗਾਤਾਰ ਚੱਲਣ ਵਾਲੀ ਪ੍ਰਕਿਰਿਆ ਹੈ। ਗਿਆਨ ਤੋਂ ਇਲਾਵਾ ਅਸੀਂ ਉਸਦੀ ਰੁਚੀ, ਉਸਦੇ ਸਰਬਪੱਖੀ ਜਿਹੜੇ ਹੈ ਵਿਕਾਸ ਦਾ ਮੁਲਾਂਕਣ ਕਰਦੇ ਹਾਂ, ਤਾਂ ਸਰਬਪੱਖੀ ਵਿਕਾਸ ਦਾ ਮੁਲਾਂਕਣ ਨਾਲੋਂ ਨਾਲ ਚੱਲਦਾ ਹੈ। ਮੁਲਾਂਕਣ ਦੀ ਪ੍ਰਕਿਰਿਆ ਵਿਦਿਆਰਥੀ ਤੇ ਅਧਿਆਪਕ ਦੋਹਾਂ ਦਾ ਮਾਰਗਦਰਸ਼ਕ ਕਰਦੀ ਹੈ। ਸੁਣਨ ਕੌਸ਼ਲ ਦਾ ਮੁਲਾਂਕਣ ਕਰਨ ਲਈ ਸਭ ਤੋਂ ਵਧੀਆ ਵਿਧੀ ਕਿਹੜੀ ਹੈ ਜੀ? ਬੋਲ ਲਿਖਤ ਹੈ। ਦੇਖੋ, ਮੁਲਾਂਕਣ ਅਧਿਆਪਕ ਤੇ ਵਿਦਿਆਰਥੀ ਦੋਹਾਂ ਦਾ ਮਾਰਗਦਰਸ਼ਨ ਕਰਦੀ ਹੈ। ਅਧਿਆਪਕ ਨੂੰ ਪਤਾ ਹੈ ਕਿ ਉਸਨੇ ਕਿੰਨਾ ਵਿਦਿਆਰਥੀ ਨੂੰ ਕਰਾਇਆ ਤੇ ਵਿਦਿਆਰਥੀ ਨੇ ਕਿੰਨਾ ਸਿੱਖਿਆ, ਤਾਂ ਉਹ ਇਸ ਚੀਜ਼ ਦਾ ਜਿਹੜਾ ਹੈ ਨਾਲੋਂ ਨਾਲ ਮੁਲਾਂਕਣ ਕਰਦਾ ਹੈ। ਵਿਦਿਆਰਥੀ ਕਿੰਨਾ ਸਿੱਖ ਰਿਹਾ ਹੈ, ਕਿਵੇਂ ਸਿੱਖ ਰਿਹਾ ਹੈ, ਇਹ ਅਧਿਆਪਕ ਮੁਲਾਂਕਣ ਕਰਦਾ ਹੈ, ਤਾਂ ਮੁਲਾਂਕਣ ਦੀ ਪ੍ਰਕਿਰਿਆ ਉਹਨਾਂ ਦੇ ਲਈ ਮਾਰਗਦਰਸ਼ਕ ਦਾ ਕੰਮ ਕਰਦੀ ਹੈ। ਸੁਣਨ ਕੌਸ਼ਲ ਬੱਚੇ 'ਚ ਸਹੀ ਵਿਕਾਸ ਹੋਇਆ ਕਿ ਨਹੀਂ, ਜਦੋਂ ਅਸੀਂ ਡਿਕਟੇਸ਼ਨ ਲਗਾਉਂਦੇ ਹਾਂ, ਜਿਸ ਨੂੰ ਪੰਜਾਬੀ 'ਚ ਬੋਲ ਲਿਖਤ ਕਹਿੰਦੇ ਨੇ, ਜਿਹੜਾ ਬੱਚਾ ਸਹੀ ਡਿਕਟੇਸ਼ਨ ਕਰਦਾ ਹੈ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਉਸ ਦਾ ਸੁਣਨ ਯੰਤਰ ਭਾਵ ਕੰਨ ਬੇਨੁਕਸ ਨੇ, ਉਸਦੇ ਸੁਣਨ ਕੌਸ਼ਲ ਦਾ ਵਿਕਾਸ ਹੋ ਚੁੱਕਾ ਹੈ। ਸੁਣ ਕੇ ਸਮਝਣਾ ਸੁਣਨ ਕੌਸ਼ਲ ਦਾ ਗੁਣ ਹੈ।
ਬੋਧ ਸਮਰੱਥਾ ਦੀ ਪ੍ਰੀਖਿਆ ਵਿੱਚ ਪੈਰਾ ਸੁਣ ਕੇ ਪ੍ਰਸ਼ਨ ਪੁੱਛਣਾ ਸ਼ਾਮਲ ਹੁੰਦਾ ਹੈ ਤੇ ਦੈਨਿਕ ਕਾਰਜ ਦੇ ਆਧਾਰ ਤੇ ਬੱਚੇ ਦਾ ਆਂਤਰਿਕ ਮੁਲਾਂਕਣ ਕੀਤਾ ਜਾਂਦਾ ਹੈ। ਬੋਧ ਸਮਰੱਥਾ ਦੀ ਪ੍ਰੀਖਿਆ ਅਸੀਂ ਕਿਵੇਂ ਕਰਦੇ ਹਾਂ ਕਿ ਇੱਕ ਬੱਚੇ ਨੂੰ ਪੈਰਾ ਦਿੰਦੇ ਹਾਂ, ਬੱਚਾ ਪੈਰਾ ਪੜ੍ਹਦਾ ਹੈ, ਸੁਣਦਾ ਹੈ ਅਤੇ ਫਿਰ ਅਸੀਂ ਉਸ ਦੇ ਵਿੱਚੋਂ ਪ੍ਰਸ਼ਨ ਪੁੱਛਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਬੋਧ ਸਮਰੱਥਾ, ਬੱਚੇ ਦਾ ਬੌਧਿਕ ਵਿਕਾਸ ਹੋ ਚੁੱਕਾ ਹੈ। ਹਰ ਰੋਜ਼ ਦੇ ਕੰਮਾਂ ਦੇ ਆਧਾਰ 'ਤੇ ਅਸੀਂ ਬੱਚੇ ਦਾ ਆਂਤਰਿਕ ਇੰਟਰਨਲ ਵੈਲੂਏਸ਼ਨ ਜੋ ਹੈ ਬੱਚੇ ਦਾ ਕਰ ਸਕਦੇ ਹਾਂ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਔਰ ਟੈਸਟ ਦੀ ਤਿਆਰੀ ਕਰੋ ਜੀ। ਮੁਲਾਂਕਣ ਪ੍ਰਕਿਰਿਆ ਦੁਆਰਾ ਅਧਿਆਪਕ ਆਪਣੀਆਂ ਪੜ੍ਹਾਉਣ ਵਿਧੀਆਂ ਵਿੱਚ ਸੁਧਾਰ ਕਰ ਸਕਦਾ ਹੈ, ਕਿਉਂਕਿ ਜਦੋਂ ਆਪਾਂ ਕੋਈ ਟੌਪਿਕ ਪੜ੍ਹਾਉਂਦੇ ਹਾਂ, ਕੋਈ ਵਿਸ਼ਾ ਪੜ੍ਹਾਉਂਦੇ ਹਾਂ, ਤਾਂ ਅਸੀਂ ਨਾਲੋਂ ਨਾਲ ਬੱਚੇ ਤੋਂ ਉਸ ਵਿਸ਼ੇ ਨਾਲ ਸੰਬੰਧਿਤ ਪ੍ਰਸ਼ਨ ਪੁੱਛਦੇ ਹਾਂ। ਜੇਕਰ ਬੱਚਾ ਪ੍ਰਸ਼ਨਾਂ ਦਾ ਸਹੀ ਉੱਤਰ ਦਿੰਦਾ ਹੈ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਅਸੀਂ ਜੋ ਪੜ੍ਹਾਇਆ ਬੱਚੇ ਨੇ ਉਹ ਗੇਨ ਕੀਤਾ ਹੈ, ਸਿੱਖਿਆ ਹੈ। ਮੁਲਾਂਕਣ ਦਾ ਉਦੇਸ਼ ਕੀ ਹੈ? ਮੁਲਾਂਕਣ ਦਾ ਉਦੇਸ਼ ਹੈ ਬੱਚੇ ਦਾ ਸਰਬਪੱਖੀ ਵਿਕਾਸ ਕਰਨਾ, ਹਰ ਪੱਖ ਤੋਂ, ਸਮਾਜਿਕ, ਆਰਥਿਕ, ਰਾਜਨੀਤਿਕ, ਸਿੱਖਿਅਕ, ਹਰ ਤਰ੍ਹਾਂ ਦਾ ਵਿਕਾਸ ਕਰਨਾ ਮੁਲਾਂਕਣ ਦਾ ਉਦੇਸ਼ ਹੈ। ਮੁਲਾਂਕਣ ਦੀ ਪ੍ਰਕਿਰਿਆ ਦੁਆਰਾ ਵਿਦਿਆਰਥੀ ਅਤੇ ਅਧਿਆਪਕ ਦੋਹਾਂ ਨੂੰ ਆਪਣੀਆਂ ਕਮੀਆਂ ਦਾ ਪਤਾ ਲੱਗਦਾ ਹੈ। ਅਧਿਆਪਕ ਨੂੰ ਪਤਾ ਲੱਗਦਾ ਹੈ ਜਦੋਂ ਬੱਚਿਆਂ ਤੋਂ ਪ੍ਰਸ਼ਨ ਪੁੱਛਦਾ ਹੈ ਕਿ ਉਸ ਨੇ ਜੋ ਵਿਸ਼ਾ ਕਰਾਇਆ ਹੈ ਉਹ ਵਿਦਿਆਰਥੀਆਂ ਦੀ ਸਮਝ 'ਚ ਨਹੀਂ ਆਇਆ। ਇੰਟੈਲੀਜੈਂਟ ਬੱਚੇ ਜਿਹੜੇ ਹੈ ਉਸਨੂੰ ਗੇਨ ਕਰ ਗਏ, ਐਵਰੇਜ ਅਤੇ ਬਿਲੋ ਬੱਚਿਆਂ ਨੂੰ ਜਿਹੜੇ ਹੈ ਉਹਨਾਂ ਦਾ ਪੜ੍ਹਾਇਆ ਵਿਸ਼ਾ ਨਹੀਂ ਸਮਝ ਆਇਆ, ਤਾਂ ਉਹ ਆਪਣਾ ਹੀ ਪੜ੍ਹਾਉਣ ਦੀਆਂ ਵਿਧੀਆਂ 'ਚ ਜਿਹੜੀਆਂ ਹੈ ਤਬਦੀਲੀ ਕਰ ਸਕਦਾ ਹੈ। ਤਾਂ ਮੁਲਾਂਕਣ ਅਧਿਆਪਕ ਅਤੇ ਵਿਦਿਆਰਥੀ ਦੋਨਾਂ ਦੇ ਲਈ ਸਹਾਇਕ ਸਿੱਧ ਹੁੰਦਾ ਹੈ। ਉਹਨੂੰ ਆਪਣਾ ਕਮੀਆਂ ਦਾ ਪਤਾ ਲੱਗਦਾ ਹੈ, ਵਿਦਿਆਰਥੀ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਕਮੀ ਕਿੱਥੇ ਹੈ ਤਾਂ ਉਹ ਉਸਨੂੰ ਕਿਵੇਂ ਦੂਰ ਕਰ ਸਕਦਾ ਹੈ। ਮੁਲਾਂਕਣ ਸਕਾਰਾਤਮਕ ਪ੍ਰਕਿਰਿਆ ਹੈ, ਪੋਜ਼ੀਟਿਵ ਜਿਹੜੀ ਹੈ ਐਕਟੀਵਿਟੀਜ਼ ਕਰਨ ਨੂੰ ਮਿਲਦੀਆਂ ਨੇ, ਪ੍ਰਕਿਰਿਆ ਹੈ। ਕਿਰਿਆਤਮਕ ਉਦੇਸ਼ਾਂ ਦੀ ਪ੍ਰਾਪਤੀ ਲਈ ਪ੍ਰਯੋਗਾਤਮਕ ਕਿਰਿਆਵਾਂ ਵਧੇਰੇ ਉਪਯੋਗੀ ਹਨ। ਕਿਰਿਆਤਮਕ ਕਰਨਾ, ਕਰਕੇ ਸਿੱਖਣਾ, ਉਹਦੇ ਲਈ ਬੱਚੇ ਨੂੰ ਹੱਥੀਂ ਕੋਈ ਕੰਮ ਕਰਨ ਨੂੰ ਦੇਣਾ ਚਾਹੀਦਾ, ਜਿਹਨੂੰ ਕਹਿੰਦੇ ਪ੍ਰਯੋਗਾਤਮਕ ਪ੍ਰੀਖਿਆਵਾਂ। ਮੁਲਾਂਕਣ ਦੁਆਰਾ ਮੁੱਲਾਂ ਦੇ ਅੰਕਨ ਦੀ ਸਥਿਰਤਾ ਨੂੰ ਵਿਸ਼ਵਾਸਯੋਗ ਮੰਨਿਆ ਜਾਂਦਾ ਹੈ। ਮੁੱਲ ਜੋ ਵੈਲਿਊਜ਼, ਜੋ ਤੁਸੀਂ ਬੱਚੇ ਦਾ ਮੁਲਾਂਕਣ ਕੀਤਾ ਹੈ, ਜੋ ਰਿਜ਼ਲਟ ਤੁਸੀਂ ਦਿੱਤਾ ਹੈ, ਉਹ ਵਿਸ਼ਵਾਸਯੋਗ ਮੰਨਿਆ ਜਾਂਦਾ ਹੈ, ਕਿਉਂਕਿ ਉਸ ਰਿਜ਼ਲਟ ਨੂੰ ਜੇਕਰ ਮੈਂ ਚੈੱਕ ਕਰਦੀ ਹਾਂ ਤਾਂ ਵੀ ਉਹੀ ਆਏਗਾ, ਜੇਕਰ ਕੋਈ ਹੋਰ ਚੈੱਕ ਕਰਦਾ ਹੈ ਤਾਂ ਵੀ, ਜੇ ਕੋਈ ਅਧਿਆਪਕ ਜਾਂ ਪ੍ਰਿੰਸੀਪਲ ਚੈੱਕ ਕਰਦਾ ਹੈ ਜਾਂ ਬਾਹਰੋਂ ਕੋਈ ਆ ਕੇ ਕੋਈ ਟੀਮ ਚੈੱਕ ਕਰਦੀ ਹੈ, ਤਾਂ ਬੱਚੇ ਦਾ ਜੋ ਅਸੀਂ ਮੁਲਾਂਕਣ ਮੁੱਲਾਂ ਦਾ ਅੰਕਨ ਕੀਤਾ ਹੈ ਉਹ ਨਤੀਜਾ ਜਿਹੜਾ ਹੈ ਹਰ ਕੋਲ ਇੱਕੋ ਜਿਹਾ ਆਏਗਾ। ਇਸ ਕਰਕੇ ਵਿਸ਼ਵਾਸਯੋਗ ਮੁਲਾਂਕਣ ਦੀ ਪ੍ਰਕਿਰਿਆ ਨੂੰ ਮੰਨਿਆ ਜਾਂਦਾ ਹੈ ਔਰ ਇਹ ਇੱਕ ਸਕਾਰਾਤਮਕ ਪ੍ਰਕਿਰਿਆ ਹੈ, ਨਕਾਰਾਤਮਕ ਪ੍ਰਕਿਰਿਆ ਨਾ ਹੋ ਕੇ ਸਕਾਰਾਤਮਕ ਪ੍ਰਕਿਰਿਆ ਹੈ, ਕਿਉਂਕਿ ਅਸੀਂ ਇਸ ਬੱਚੇ ਨੂੰ ਜਿਹੜਾ ਹੈ ਉਸ ਦੀਆਂ ਕਮੀਆਂ ਬਾਰੇ ਗਿਆਨ ਕਰਾ ਕੇ ਉਸ ਦਾ ਸਹੀ ਢੰਗ ਨਾਲ ਉਪਚਾਰ ਵੀ ਕਰਦੇ ਹਾਂ। ਮੁਲਾਂਕਣ ਵਿਦਿਆਰਥੀਆਂ ਦੀ ਕਾਰਗੁਜ਼ਾਰੀ ਦਾ ਰਿਕਾਰਡ ਰੱਖਦਾ ਹੈ।
ਬੱਚੇ ਦੀ ਭਾਸ਼ਾ ਸਿੱਖਣ ਦੀ ਸਮਰੱਥਾ ਮੁਲਾਂਕਣ ਵਿਧੀ ਦੁਆਰਾ ਮਾਪੀ ਜਾ ਸਕਦੀ ਹੈ। ਬੱਚੇ ਦੀ ਕਾਰਗੁਜ਼ਾਰੀ, ਕਿਸੇ ਵੀ ਵਿਸ਼ੇ 'ਚ, ਕਿਸੇ ਵੀ ਕੰਮ 'ਚ ਬੱਚੇ ਦੀ ਕਾਰਗੁਜ਼ਾਰੀ ਕੀ ਹੈ, ਉਸਨੇ ਕਿੰਨਾ ਕੁ ਕੁਛ ਸਿੱਖਿਆ ਹੈ, ਅਸੀਂ ਮੁਲਾਂਕਣ ਦੇ ਰਾਹੀਂ ਉਸ ਦਾ ਜਿਹੜਾ ਹੈ ਰਿਕਾਰਡ ਰੱਖਦੇ ਹਾਂ। ਤੇ ਬੱਚੇ ਦੀ ਭਾਸ਼ਾ ਸਿੱਖਣ ਦੀ ਸਮਰੱਥਾ, ਕਿ ਬੱਚੇ ਨੇ ਭਾਸ਼ਾ ਕਿੰਨੀ ਸਿੱਖੀ ਹੈ, ਅਸੀਂ ਮੁਲਾਂਕਣ ਦੀ ਵਿਧੀ ਦੇ ਰਾਹੀਂ ਉਸ ਨੂੰ ਮਾਪ ਸਕਦੇ ਹਾਂ। ਮੇਰੇ ਚੈਨਲ ਦਾ ਉਦੇਸ਼ ਥੋੜ੍ਹੇ ਸਮੇਂ 'ਚ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਣਾ ਹੈ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਪ੍ਰਾਇਮਰੀ ਪੱਧਰ 'ਤੇ ਭਾਸ਼ਾਈ ਸਮਰੱਥਾ ਦੇ ਮੁਲਾਂਕਣ ਦੇ ਲਈ ਜ਼ਿਆਦਾ ਮਹੱਤਵ ਵਿਦਿਆਰਥੀਆਂ ਨੂੰ ਕਹਾਣੀ ਆਪਣੇ ਸ਼ਬਦਾਂ ਵਿੱਚ ਸੁਣਾਉਣ ਲਈ ਕਹਿਣਾ ਮੰਨਿਆ ਜਾਂਦਾ ਹੈ। ਇਹ ਪ੍ਰਸ਼ਨ ਅਗਸਤ 2014 'ਚ PTET ਦੇ ਵਿੱਚ ਆਇਆ ਹੈ ਜੀ। ਪ੍ਰਾਇਮਰੀ ਪੱਧਰ 'ਤੇ ਕੀ ਹੈ ਕਿ ਅਸੀਂ ਦੇਖਣਾ ਹੈ ਕਿ ਬੱਚੇ ਨੇ ਭਾਸ਼ਾ ਸਿੱਖ ਲਈ, ਕਿ ਉਹ ਆਪਣੇ ਵਿਚਾਰ ਦੂਜਿਆਂ ਅੱਗੇ ਭਾਸ਼ਾ ਦੇ ਜ਼ਰੀਏ ਰੱਖ ਸਕਦਾ ਹੈ ਕਿ ਨਹੀਂ। ਅਸੀਂ ਬੱਚੇ ਨੂੰ ਇੱਕ ਛੋਟਾ ਜਿਹਾ ਵਿਸ਼ਾ ਦਿੰਦੇ ਹਾਂ ਅਤੇ ਫਿਰ ਬੱਚੇ ਨੂੰ ਕਹਿੰਦੇ ਹਾਂ ਕਿ ਇਸ ਵਿਸ਼ੇ 'ਤੇ ਕਹਾਣੀ ਸੁਣਾਓ। ਤਾਂ ਜੇਕਰ ਬੱਚਾ ਸਹੀ ਤਰ੍ਹਾਂ ਉਚਿਤ ਤਰ੍ਹਾਂ ਲੈਅ ਦੇ ਨਾਲ, ਗਤੀ ਦੇ ਨਾਲ ਉਹ ਪੈਰਾ ਪੜ੍ਹਦਾ ਹੈ, ਤਾਂ ਉਹ ਸਹੀ ਤਰ੍ਹਾਂ ਸਿੱਖ ਸਕਿਆ ਹੈ। ਭਾਸ਼ਾ ਸਿੱਖਿਆ ਦੀ ਮੁਲਾਂਕਣ ਵਿਧੀ ਦਾ ਪ੍ਰਮੁੱਖ ਦੋਸ਼ ਕੀ ਹੈ ਕਿ ਇਸ ਵਿੱਚ ਵਿਗਿਆਨਿਕਤਾ ਦੀ ਘਾਟ ਹੈ। ਇਹ ਪ੍ਰਸ਼ਨ ਦਸੰਬਰ 2015 'ਚ ਪੁੱਛਿਆ ਗਿਆ ਹੈ ਜੀ। ਭਾਸ਼ਾ ਸਿੱਖਿਆ ਦੀ ਮੁਲਾਂਕਣ ਵਿਧੀ 'ਚ ਸਭ ਤੋਂ ਵੱਡਾ ਦੋਸ਼ ਕਿ ਇਸ ਵਿੱਚ ਵਿਗਿਆਨਿਕ ਢੰਗ ਦੇ ਨਾਲ ਜਿਹੜਾ ਹੈ ਮੁਲਾਂਕਣ ਨਹੀਂ ਕੀਤਾ ਜਾਂਦਾ, ਵਿਗਿਆਨਿਕਤਾ ਦੀ ਘਾਟ ਹੈ। ਆਧੁਨਿਕ ਧਾਰਨਾ ਅਨੁਸਾਰ ਮੁਲਾਂਕਣ ਨੂੰ ਤ੍ਰਿਕੋਣ ਮੰਨਿਆ ਗਿਆ ਹੈ। ਇਸ ਦੇ ਤਿੰਨ ਕੋਣ ਜਾਂ ਤਿੰਨ ਪੱਖ ਹਨ। ਉਹ ਪੱਖ ਕਿਹੜੇ-ਕਿਹੜੇ ਨੇ, ਬਿੰਦੂ ਕਿਹੜੇ-ਕਿਹੜੇ ਨੇ? ਇਸ ਤਿਕੋਣ ਦੇ ਤਿੰਨ ਬਿੰਦੂ ਕਿਹੜੇ ਨੇ ਜੀ? ਸਿੱਖਿਆ ਉਦੇਸ਼, ਸਿੱਖਣ ਅਨੁਭਵ ਤੇ ਵਿਵਹਾਰ ਪਰਿਵਰਤਨ ਹਨ। ਅਸੀਂ ਮੁਲਾਂਕਣ ਨੂੰ ਇੱਕ ਤਿਕੋਣ, ਇਸ ਦੇ ਤਿੰਨ ਬਿੰਦੂ ਮੰਨਦੇ ਹਾਂ। ਉਹ ਬਿੰਦੂ ਨੇ ਸਿੱਖਿਆ ਉਦੇਸ਼ ਕੀ ਨੇ, ਸਿੱਖਿਆ ਦੇ ਸਿੱਖਣ ਦੇ ਲਈ ਅਸੀਂ ਕਿੰਨਾ ਕੁ ਅਨੁਭਵ ਪ੍ਰਾਪਤ ਕੀਤਾ ਹੈ ਤੇ ਸਿੱਖਣ ਦੇ ਨਾਲ ਵਿਦਿਆਰਥੀ ਦੇ ਵਿਵਹਾਰ ਵਿੱਚ ਕੀ ਪਰਿਵਰਤਨ ਆਇਆ ਹੈ। ਇਹ ਇਸ ਤਿਕੋਣ ਦੇ ਬਿੰਦੂ ਹਨ: ਸਿੱਖਿਆ ਉਦੇਸ਼, ਸਿੱਖਣ ਅਨੁਭਵ ਤੇ ਵਿਵਹਾਰ ਪਰਿਵਰਤਨ। ਇੰਪੋਰਟੈਂਟ ਕੁਐਸਚਨ ਹੈ ਜੀ ਇਹ ਕਿ ਮੁਲਾਂਕਣ ਦੇ ਤਿਕੋਣ ਦੇ ਤਿੰਨ ਪੱਖ ਕਿਹੜੇ ਨੇ, ਉਹ ਤਿੰਨ ਬਿੰਦੂ ਜਾਂ ਪੱਖ ਕਿਹੜੇ ਨੇ, ਇਹ ਤੁਸੀਂ ਆਪਣੀ ਕਾਪੀ ਤੇ ਨੋਟ ਕਰ ਲਓ ਔਰ ਯਾਦ ਕਰਨੇ ਹਨ। ਮੁਲਾਂਕਣ ਨੂੰ ਆਤਮ ਵਿਸ਼ਲੇਸ਼ਣ ਤੇ ਆਤਮ ਸਮੀਖਿਆ ਦੇ ਰੂਪ ਵਿੱਚ ਇਸਤੇਮਾਲ ਕਰਨ ਦੇ ਨਾਲ ਨਤੀਜੇ ਬੜੇ ਲਾਭਦਾਇਕ ਮਿਲ ਸਕਦੇ ਹਨ। ਅੱਜ ਕੱਲ੍ਹ ਸਰਕਾਰੀ ਸਕੂਲਾਂ ਵਿੱਚ ਪ੍ਰੀਖਿਆ ਦਾ ਆਧਾਰ ਮੁਲਾਂਕਣ ਨੂੰ ਬਣਾਇਆ ਜਾ ਰਿਹਾ ਹੈ। ਆਤਮ, ਆਪਣੇ ਆਪ ਦਾ ਵਿਸ਼ਲੇਸ਼ਣ ਕਰਨਾ, ਸੈਲਫ ਦੀ ਵਿਸ਼ਲੇਸ਼ਣ ਜਾਂ ਸਮੀਖਿਆ, ਆਪਣੀ ਆਲੋਚਨਾ, ਆਪਣੇ ਗੁਣਾਂ ਦੋਸ਼ਾਂ ਨੂੰ ਪਰਖਣਾ, ਇਸ ਦੇ ਲਈ ਮੁਲਾਂਕਣ ਜੋ ਹੈ ਇਹ ਕਿਰਿਆ ਬੜੀ ਸਹਾਇਕ ਸਿੱਧ ਹੋ ਰਹੀ ਹੈ।
ਤੇ ਅੱਜ ਕੱਲ੍ਹ ਸਕੂਲਾਂ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪ੍ਰੀਖਿਆ ਦੀ ਥਾਂ ਤੇ ਮੁਲਾਂਕਣ ਨੂੰ ਜੋ ਹੈ ਬੱਚੇ ਦੇ ਸਰਬਪੱਖੀ ਵਿਕਾਸ ਨੂੰ ਪਰਖਣ ਦਾ ਆਧਾਰ ਬਣਾਇਆ ਜਾ ਰਿਹਾ ਹੈ ਜਾਂ ਬਣਾਇਆ ਜਾ ਸਕੇ। ਪੰਜਾਬੀ ਵਾਲੇ ਭੈਣ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਚੈਨਲ ਦਾ ਉਦੇਸ਼ ਘੱਟ ਸਮੇਂ 'ਚ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਣਾ ਹੈ। ਜੋ ਮੈਂ ਪ੍ਰਸ਼ਨ ਤੁਹਾਨੂੰ 18 ਜਾਂ 19 ਮਿੰਟ 'ਚ ਕਰਾ ਰਹੀ ਹਾਂ, ਇਹੀ 1.5 ਜਾਂ 2 ਘੰਟੇ 'ਚ ਦੂਸਰੇ ਚੈਨਲ ਤੇ ਕਰਾਏ ਜਾਂਦੇ ਹਨ। ਮੁਲਾਂਕਣ ਇੱਕ ਨਵਾਂ ਤਕਨੀਕੀ ਸ਼ਬਦ ਹੈ। ਇਹ ਅਜਿਹੇ ਮਾਪ ਲਈ ਵਰਤਿਆ ਜਾਂਦਾ ਹੈ ਜਿਹੜੇ ਪੁਸਤਕ ਪਰਖਣਾ, ਪ੍ਰੀਖਣਾ ਤੇ ਪ੍ਰੀਖਿਆਵਾਂ ਨਾਲੋਂ ਵਧੇਰੇ ਵਿਸ਼ਾਲ ਤੇ ਨਵੀਨ ਹਨ। ਇਹ ਵਿਚਾਰ ਰਾਈਟਸ ਨੇ ਦਿੱਤੇ ਹਨ। ਕੋਈ ਵਿਚਾਰ ਵੀ ਤੁਹਾਨੂੰ ਪੁੱਛੇ ਜਾ ਸਕਦੇ ਨੇ ਕਿ ਇਹ ਵਿਚਾਰ ਕਿਸ ਨੇ ਦਿੱਤੇ ਨੇ। ਇਹ ਇੱਕ ਆਲੋਚਕ ਹੈ ਜੀ ਰਾਈਟ, ਉਸ ਦੇ ਵਿਚਾਰ ਨੇ। ਵਿਚਾਰ ਤੁਸੀਂ ਆਪਣੀ ਕਾਪੀ ਤੇ ਨੋਟ ਕਰ ਲਓ। ਅਗਲਾ ਪ੍ਰਸ਼ਨ, ਅੱਜ ਦਾ ਜੋ ਵਿਸ਼ਾ ਹੈ ਮੁਲਾਂਕਣ, EVALUATION, ਇਸ ਦਾ ਅਗਲਾ ਪ੍ਰਸ਼ਨ ਦੇਖਦੇ ਹਾਂ ਜੀ। ਮੁਲਾਂਕਣ ਤੇ ਪ੍ਰੀਖਿਆ ਵਿੱਚੋਂ ਵਿਦਿਆਰਥੀ ਦੇ ਸਿੱਖਣ ਪੱਧਰ ਦਾ ਪਤਾ ਕਰਨ ਲਈ ਮੁਲਾਂਕਣ ਵਿਧੀ ਵਧੇਰੇ ਵਧੀਆ ਤੇ ਢੁਕਵੀਂ ਹੈ। ਜੇ ਅਸੀਂ ਮੁਲਾਂਕਣ ਤੇ ਪ੍ਰੀਖਿਆ ਦੋਨਾਂ ਦਾ ਕੰਪੈਰੀਜ਼ਨ ਕਰੀਏ ਕਿ ਬੱਚੇ ਦੇ ਸਿੱਖਣ ਪੱਧਰ ਦਾ ਕਿਸ ਰਾਹੀਂ ਵਧੀਆ ਪਤਾ ਕੀਤਾ ਜਾ ਸਕਦਾ ਹੈ, ਤਾਂ ਮੁਲਾਂਕਣ ਵਿਧੀ ਬੜੀ ਹੀ ਵਧੀਆ ਵਿਧੀ ਹੈ, ਕਿਉਂਕਿ ਇਹ ਲਗਾਤਾਰ ਚੱਲਦੀ ਹੈ ਔਰ ਇਸ ਵਿਧੀ ਰਾਹੀਂ ਬੱਚੇ ਦੇ ਸਰਬਪੱਖੀ ਵਿਕਾਸ ਦਾ ਪਤਾ ਕੀਤਾ ਜਾ ਸਕਦਾ ਹੈ ਕਿ ਬੱਚੇ ਨੇ ਸਿੱਖਣ ਦੇ ਦੌਰਾਨ, ਸਿੱਖਣ ਪੱਧਰ ਦੇ ਦੌਰਾਨ ਉਸ ਦਾ ਕਿੰਨਾ ਕੁ ਵਿਕਾਸ ਹੋਇਆ ਹੈ। ਮੁਲਾਂਕਣ ਜੋ ਅੱਜ ਦਾ ਵਿਸ਼ਾ ਹੈ, ਉਸ ਦਾ ਅਗਲਾ ਜੋ ਪ੍ਰਸ਼ਨ ਹੈ ਉਹ ਦੇਖਦੇ ਹਾਂ ਜੀ। ਪ੍ਰੀਖਿਆ ਪ੍ਰਣਾਲੀ ਵਿੱਚ ਸੁਧਾਰ, ਉਪਚਾਰਾਤਮਕ ਸਿੱਖਿਆ ਯੋਜਨਾ ਬਣਾਉਣਾ, ਨਵੇਂ ਪਾਠਕ੍ਰਮ ਦੀ ਰਚਨਾ ਕਰਨਾ, ਵਿਦਿਆਰਥੀਆਂ ਦਾ ਸਰਬਪੱਖੀ ਵਿਕਾਸ ਕਰਨਾ, ਇਹ ਮੁਲਾਂਕਣ ਦੇ ਉਦੇਸ਼ ਹਨ। ਮੁੱਲ ਜਮ੍ਹਾਂ ਅੰਕਨ, ਮੁੱਲਾਂ ਦਾ ਮਾਪ, ਉਸ ਦੇ ਉਦੇਸ਼ ਨੇ ਜੋ ਪ੍ਰੀਖਿਆ ਪ੍ਰਣਾਲੀ ਚੱਲ ਰਹੀ ਹੈ ਉਸ ਵਿੱਚ ਸੁਧਾਰ ਕਰਨਾ, ਬੱਚੇ ਦੀਆਂ ਜੋ ਕਮੀਆਂ ਆਈਆਂ ਨੇ ਉਸ ਲਈ ਉਪਚਾਰਾਤਮਕ ਸਿੱਖਿਆ ਦੇਣਾ, ਨਵੇਂ ਪਾਠਕ੍ਰਮ ਨੂੰ ਬਣਾਉਣਾ ਤੇ ਵਿਦਿਆਰਥੀਆਂ ਦਾ ਸਰਬਪੱਖੀ ਵਿਕਾਸ ਕਰਨਾ। ਦੇਖੋ, ਮੁਲਾਂਕਣ ਦਾ ਜਿਹੜਾ ਮੁੱਖ ਉਦੇਸ਼ ਹੀ ਇਹੀ ਹੈ ਕਿ ਵਿਦਿਆਰਥੀਆਂ ਦਾ ਸਰਬਪੱਖੀ ਵਿਕਾਸ ਕੀਤਾ ਜਾ ਸਕੇ। ਇੰਪੋਰਟੈਂਟ ਹੈ ਜੀ ਇਹ। ਔਰ PTET 1 ਤੇ 2 ਦੇ ਵਿਦਿਆਰਥੀਆਂ ਲਈ ਅੱਜ ਦੀ ਵੀਡੀਓ ਬੜੀ ਸਹਾਇਕ ਸਿੱਧ ਹੋਏਗੀ। ਪੰਜਾਬੀ 30 ਨੰਬਰ ਦੀ ਆਉਂਦੀ ਹੈ ਜੀ, ਤਾਂ PEDAGOGY ਸਾਡੀ 30 ਨੰਬਰ ਚੋਂ 15 ਨੰਬਰ ਦੇ ਪ੍ਰਸ਼ਨ ਆਉਂਦੇ ਨੇ।
ਅਧਿਆਪਕ ਨੂੰ ਵਿਦਿਆਰਥੀਆਂ ਦੀ ਸ਼ਖਸੀਅਤ, ਰੁਚੀਆਂ, ਪ੍ਰੇਰਨਾਵਾਂ ਦਾ ਪਤਾ ਕਿੱਥੋਂ ਲੱਗਦਾ ਹੈ ਜੀ? ਮੁਲਾਂਕਣ ਦੁਆਰਾ ਲੱਗਦਾ ਹੈ। ਕੋਠਾਰੀ ਕਮਿਸ਼ਨ। ਕੋਠਾਰੀ ਕਮਿਸ਼ਨ ਕਦੋਂ ਸੀ? 1964 ਤੋਂ 66 ਤੱਕ ਕੋਠਾਰੀ ਕਮਿਸ਼ਨ ਸੀ। ਉਸ ਨੇ ਮੁਲਾਂਕਣ ਨੂੰ ਇੱਕ ਨਿਰੰਤਰ ਜਾਂ ਲਗਾਤਾਰ ਪ੍ਰਕਿਰਿਆ ਤੇ ਸਿੱਖਿਆ ਪ੍ਰਣਾਲੀ ਦਾ ਅਨਿੱਖੜਵਾਂ ਅੰਗ ਮੰਨਿਆ ਹੈ। ਕੇਸ ਨੇ ਕੋਠਾਰੀ ਕਮਿਸ਼ਨ ਕੀ ਕਹਿੰਦਾ ਹੈ ਕਿ ਮੁਲਾਂਕਣ ਇੱਕ ਲਗਾਤਾਰ ਚੱਲਣ ਵਾਲਾ ਪ੍ਰੋਸੈਸ ਹੈ, ਕਦੇ ਵੀ ਖਤਮ ਨਹੀਂ ਹੁੰਦਾ ਤੇ ਸਾਡੀ ਸਿੱਖਿਆ ਪ੍ਰਣਾਲੀ ਦਾ ਇਹ ਅਨਿੱਖੜਵਾਂ ਅੰਗ ਹੈ। ਇਸ ਨੂੰ ਸਿੱਖਿਆ ਪ੍ਰਣਾਲੀ ਤੋਂ ਅਲੱਗ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪ੍ਰੀਖਿਆ ਨਾਲੋਂ ਜਿਹੜਾ ਮੁਲਾਂਕਣ ਹੈ ਉਹ ਬੱਚੇ ਦੇ ਸਰਬਪੱਖੀ ਵਿਕਾਸ ਦਾ ਪਤਾ ਭਰੋਸੇਯੋਗ ਕਰਦਾ ਹੈ, ਵਿਸ਼ਵਾਸਯੋਗ ਕਰਦਾ ਹੈ ਔਰ ਜੋ ਪ੍ਰਮਾਣਿਤ ਕਰਦਾ ਹੈ, ਉਹ ਪ੍ਰਮਾਣਾਂ ਦੇ ਆਧਾਰ 'ਤੇ ਜੋ ਰਿਜ਼ਲਟ ਦਿੰਦਾ ਹੈ, ਉਸ ਨੂੰ ਝੁਠਲਾਇਆ ਨਹੀਂ ਜਾ ਸਕਦਾ। ਸਕੂਲ ਵਿੱਚ ਵਰਤੀਆਂ ਜਾਣ ਵਾਲੀਆਂ ਮੁਲਾਂਕਣ ਤਕਨੀਕਾਂ ਨੂੰ ਦੋ ਵਰਗ, ਪਰਿਮਾਣਾਤਮਕ ਤੇ ਗੁਣਾਤਮਕ ਵਿੱਚ ਵੰਡਿਆ ਜਾ ਸਕਦਾ ਹੈ, ਕੁਆਲਿਟੀ ਤੇ ਕੁਆਂਟਿਟੀ। ਦੋ ਜੋ ਹੈ ਇਹ ਮੁਲਾਂਕਣ ਦੀਆਂ ਤਕਨੀਕਾਂ ਨੇ। ਅਸੀਂ ਦੋ ਤਕਨੀਕਾਂ ਨਾਲ ਬੱਚੇ ਦਾ ਸਕੂਲ ਦੇ ਵਿੱਚ ਮੁਲਾਂਕਣ ਕਰਦੇ ਹਾਂ। ਅਗਲਾ ਮੁਲਾਂਕਣ ਜੋ ਅੱਜ ਦਾ ਵਿਸ਼ਾ ਹੈ, ਉਸ ਦਾ ਕੁਐਸਚਨ ਦੇਖਦੇ ਹਾਂ ਜੀ, ਕਿਹੜਾ ਹੈ ਜੀ? ਮੁਲਾਂਕਣ ਨਾਲ ਸੰਬੰਧਿਤ ਪ੍ਰਸ਼ਨ ਜੋ ਹੈ ਚਾਈਲਡ ਡਿਵੈਲਪਮੈਂਟ, ਜਿਸ ਨੂੰ CD ਵੀ ਕਹਿੰਦੇ ਨੇ, ਪੰਜਾਬੀ ਤੇ ਇੰਗਲਿਸ਼। ਜੇ ਤੁਸੀਂ ਪੰਜਾਬੀ ਦੀ PEDAGOGY ਕਰ ਲਓ ਤਾਂ ਇੰਗਲਿਸ਼ ਦੀ ਤੁਹਾਨੂੰ ਆਪੇ ਹੀ ਆ ਜਾਏਗੀ। ਵਾਚਨ ਜਾਂ ਪੜ੍ਹਨ ਕੌਸ਼ਲ ਕਿਰਿਆ ਪੈਰਾ ਪੜ੍ਹਨਾ, ਅਸ਼ੁੱਧੀਆਂ ਲੱਭਣ, ਧੁਨੀਆਂ ਦੇ ਉਤਾਰ ਚੜ੍ਹਾਅ ਆਦਿ ਦੀ ਜਾਂਚ ਕਰਦੀ ਹੈ। ਪੜ੍ਹਨ ਕੌਸ਼ਲ ਦੇ ਰਾਹੀਂ ਕਿ ਬੱਚਾ ਸਹੀ ਗਤੀ, ਲੈਅ, ਉਸ ਦੇ ਸਹੀ ਉਤਾਰ ਚੜ੍ਹਾਅ ਦੇ ਨਾਲ ਸਹੀ ਪੈਰਾ ਪੜ੍ਹ ਰਿਹਾ ਹੈ ਕਿ ਨਹੀਂ, ਇਹ ਪੜ੍ਹਨ ਕੌਸ਼ਲ ਦੇ ਰਾਹੀਂ ਅਸੀਂ ਪਰਖ ਸਕਦੇ ਹਾਂ। ਸੋ ਅੱਜ ਦੀ ਵੀਡੀਓ ਦਾ ਵਿਸ਼ਾ ਸੀ ਜੀ ਮੁਲਾਂਕਣ, EVALUATION। ਇਸ ਨਾਲ ਸੰਬੰਧਿਤ ਜਿਹੜੇ ਪ੍ਰਸ਼ਨ ਨੇ ਉਹ ਪੰਜਾਬੀ PSTET Punjabi ਤੋਂ ਇਲਾਵਾ ਅੰਗਰੇਜ਼ੀ ਤੇ CD ਦੇ ਵਿੱਚ ਵੀ EVALUATION ਨਾਲ ਸੰਬੰਧਿਤ ਪ੍ਰਸ਼ਨ ਪੁੱਛੇ ਜਾਂਦੇ ਨੇ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।